ਪਿਛਲੇ ਦਿਨੀ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਪਿੰਡ ਚੱਕ ਮੀਰਪੁਰ ਦੇ ਨੌਜਵਾਨ ਵਿਵੇਕ ਦੀ ਅਮਰੀਕਾ ਵਿੱਚ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ। ਵਿਵੇਕ ਦੀ ਮ੍ਰਿਤਕ ਦੇਹ ਅੱਜ ਉਸ ਦੇ ਜੱਦੀ ਪਿੰਡ ਪਹੁੰਚੀ, ਜਿੱਥੇ ਉਸ ਦਾ ਅਤੀ ਗਮਗੀਨ ਮਾਹੌਲ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਦੇ ਸੜਕ ਹਾਦਸੇ ਵਿੱਚ ਹੋਈ ਮੌਤ ਲਈ ਚਾਰ ਨੀਗਰੋ ਮੂਲ ਦੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵਿਵੇਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 30 ਅਕਤੂਬਰ ਨੂੰ ਅਮਰੀਕੀ ਸ਼ਹਿਰ ਮਿਲਵਾਕੀ ਵਿੱਚ ਕਾਰ ਹਾਦਸੇ ਵਿੱਚ ਵਿਵੇਕ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
20 ਸਾਲ ਦੀ ਉਮਰ ਸੀ, ਇਹ ਭਤੀਜਾ ਮੇਰਾ ਸੀ। ਇਹ ਇਸ ਸਾਲ ਜਨਵਰੀ 'ਚ ਸਟੱਡੀ ਬੇਸ 'ਤੇ ਗਿਆ ਅਮਰੀਕਾ। ਪਹਿਲਾਂ ਇਹਨੇ ਸਿਟੀ ਕਾਲਜ ਜਲੰਧਰ ਤੋਂ ਇਹਨੇ ਬੀਟੈਕ ਕੀਤੀ। ਬੀਟੈਕ ਤੋਂ ਬਾਅਦ ਫਿਰ ਸਟੱਡੀ ਬੇਸ 'ਤੇ ਅਮਰੀਕਾ ਗਿਆ, ਮਿਲਵਾਕੀ ਸ਼ਹਿਰ। ਉੱਥੇ ਮਿਲਵਾਕੀ ਸ਼ਹਿਰ ਇਹ ਰੈੱਡ ਲਾਈਟ ਚੌਂਕ 'ਚ ਖੜ੍ਹਾ ਸੀਗਾ, ਨਾਲ ਇਹਦੇ ਨਾਲ ਇੱਕ ਹੋਰ ਲੜਕਾ ਸੀ ਦਸੂਹੇ ਦਾ, ਕਾਰ 'ਚ ਆਪਣੀ ਖੜ੍ਹੇ ਸੀਗੇ। ਉੱਧਰੋਂ ਵੈਨ ਦੇ ਵਿੱਚ ਆਏ ਨੀਗਰੋ ਚਾਰ, ਕਾਲੇ ਜਿਹੜੇ ਹਬਸ਼ੀ ਜਿਹਨਾਂ ਨੂੰ ਕਹਿੰਦੇ ਆਪਣੇ। ਉਹਨਾਂ ਨੇ ਅੱਗੇ ਪਹਿਲਾਂ ਪੋਲ ਦੇ ਵਿੱਚ ਆਪਣੀ ਕਾਰ ਵੈਨ ਮਾਰੀ, ਫਿਰ ਇਹਨਾਂ ਦੀ ਗੱਡੀ 'ਚ ਮਾਰੀ। ਇਹਨਾਂ ਦੀ ਕਾਰ ਨੇ ਤਿੰਨ ਚਾਰ ਪਲਟੀਆਂ ਖਾਧੀਆਂ, ਫਿਰ ਪੁਲਿਸ ਮੌਕੇ 'ਤੇ ਆ ਗਈ ਉੱਥੇ। ਪੁਲਿਸ ਨੇ ਆ ਕੇ ਇਹਨਾਂ ਨੂੰ ਹੋਸਪਿਟਲ ਐਡਮਿਟ ਕਰਿਆ ਦੋਨਾਂ ਨੂੰ। ਅਤੇ ਇਹ 3-4 ਘੰਟੇ ਸਾਹ ਲੈਂਦਾ ਰਿਹਾ। ਇਹਦੇ ਹਾਰਟ ਦੇ ਵਿੱਚ ਸੱਟ ਲੱਗੀ ਜ਼ਿਆਦਾ, ਜਿਹੜੀਆਂ ਸਟੀਅਰਿੰਗ ਦੇ ਹਾਰਟ ਪਸਲੀਆਂ 'ਚ ਲੱਗਿਆ, ਪਸਲੀਆਂ ਜਿਹੜੀਆਂ ਹਾਰਟ 'ਚ ਵੜ ਗਈਆਂ, ਹਾਰਟ ਨੇ ਕੰਮ ਕਰਨਾ ਬੰਦ ਕਰਤਾ। ਫਿਰ 3-4 ਘੰਟੇ ਬਾਅਦ ਫਿਰ ਡਾਕਟਰ ਨੇ ਇਹਨਾਂ ਨੂੰ ਕਹਿ ਤਾ ਵੀ ਇਹਨਾਂ ਦੀ ਡੈਥ ਹੋ ਗਈ ਹੈ। ਅਤੇ ਦੂਜਾ ਲੜਕਾ ਸੀ ਜਿਹੜਾ ਨਾਲ ਦਾ, ਉਹ ਤੀਜੇ ਦਿਨ ਉਹਨੂੰ ਹੋਸ਼ ਆ ਗਈ, ਉਹਨੂੰ ਫਿਰ ਪੰਜਵੇਂ ਦਿਨ ਉਹਨੂੰ ਛੁੱਟੀ ਕਰ ਦਿੱਤੀ। ਅਤੇ ਇਸ ਤਰ੍ਹਾਂ ਹੀ ਹੈ ਸਾਡੇ ਨਾਲ ਇਹ।
ਬਹੁਤ ਦੁਖਦ ਘਟਨਾ ਵਾ। ਔਰ ਜਦੋਂ ਇਹ ਬੱਚੇ ਦੀ ਡੈਥ ਹੋਈ ਨੂੰ ਤਾਂ ਕਾਫੀ ਦੇਰ ਹੋ ਗਈ, ਕਿਉਂਕਿ ਫੈਮਿਲੀ ਮੈਂਬਰਸ ਨੂੰ, ਖਾਸ ਕਰਕੇ ਇਹਦੇ ਮਾਤਾ ਨੂੰ ਨਹੀਂ ਦੱਸਿਆ ਸੀ, ਕਿਉਂਕਿ ਇਹਨਾਂ ਦੇ ਘਰ ਪਹਿਲਾਂ ਵੀ ਬਹੁਤ ਵੱਡੀ ਟ੍ਰੈਜਡੀ ਹੋ ਚੁੱਕੀ ਆ। ਇਹ ਵਿੱਕੀ ਜਿਹੜਾ ਲੜਕਾ ਸਵਰਗਵਾਸ ਹੋ ਗਿਆ, ਇਹਦੇ ਜਿਹੜੇ ਪਿਤਾ ਜੀ ਵੀ ਮੈਂ ਕਿਹਾ 30 ਕੁ ਇਅਰਸ ਦੇ ਸੀ ਜਦੋਂ ਡੈਥ ਹੋਈ ਆ, ਅਤੇ ਇਹ ਬਹੁਤ ਛੋਟੇ ਸੀ ਬੱਚੇ। ਇਹਨਾਂ ਦੇ ਮਾਤਾ ਪਿਤਾ ਨੇ ਕਿਸ ਤਰ੍ਹਾਂ ਇਹਦੀ ਮਾਂ ਨੇ ਪਾਲਿਆ ਅਤੇ ਉਹਨਾਂ ਦੇ ਸਹਾਰੇ ਹੀ ਵੀ ਮਾਂ ਜੀ ਰਹੀ ਸੀ ਬੱਚਿਆਂ ਦੇ ਸਹਾਰੇ। ਅੱਜ ਉਹ ਇੱਕ ਜਿਹੜਾ ਬੇਟਾ ਵਾ ਅਮਰੀਕਾ ਦੇ ਵਿੱਚ ਜਿਹਦੀ ਡੈਥ ਹੋ ਗਈ ਆ, ਅੱਜ ਉਹਦੀ ਮਾਂ ਦਾ ਬਹੁਤ ਬੁਰਾ ਹਾਲ ਆ। ਇਹਦੇ ਦਾਦਾ ਦਾਦੀ ਜੀ, ਕਿਉਂਕਿ ਇਹ ਜਿਹੜੀ ਪਹਿਲਾਂ ਜਿਹੜਾ ਉਹਨਾਂ ਦਾ ਬੇਟਾ ਹੈ ਦਾਦਾ ਦਾਦੀ ਦਾ, ਯਾਨੀ ਕਿ ਇਹਦੇ ਬਾਪ ਦੀ ਜਦੋਂ ਡੈਥ ਹੋਈ ਸੀ, ਉਹ ਭੁੱਲ ਚੁੱਕੇ ਸੀ ਇਸ ਚੀਜ਼ ਨੂੰ, ਲੇਕਿਨ ਇਹ ਦੁਬਾਰਾ ਇਹ ਚੀਜ਼ ਰਿਪੀਟ ਹੋਣੀ ਇਹਨਾਂ ਦੇ ਘਰ ਦੇ ਵਿੱਚ ਬਹੁਤ ਹੀ, ਮੈਂ ਸਮਝਦੀ ਹਾਂ, ਮੈਂ ਬਿਆਨ ਨਹੀਂ ਕਰ ਸਕਦੀ ਜਿੱਦਾਂ ਇਹਨਾਂ ਦੀ ਕੰਡੀਸ਼ਨ ਬਣੀ ਹੋਈ ਆ, ਇਹਨਾਂ ਦੇ ਮਾਤਾ ਜੀ ਦੀ, ਇਹਨਾਂ ਦੇ ਦਾਦੀ ਦਾਦਾ ਜੀ ਦੀ, ਇਹਨਾਂ ਦੇ ਪੂਰੇ ਪਰਿਵਾਰ ਦੀ। ਖੁਸ਼ਹਾਲ ਪਰਿਵਾਰ ਸੀ, ਲੇਕਿਨ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇੱਕ ਡੈਥ ਹੋਣ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਵਿੱਚ ਉਦਾਸੀ ਛਾ ਗਈ ਹੈ। ਬਹੁਤ ਦੁਖਦ ਘਟਨਾ ਵਾ ਔਰ ਸਾਰਾ ਗਾਉਂ ਆਇਆ ਵਾ ਇੱਥੇ ਔਰ ਮੈਂ ਵੀ ਪਹੁੰਚੀ ਹਾਂ। ਪਹਿਲਾਂ ਵੀ ਇਹਨਾਂ ਦੇ ਨਾਲ ਫੋਨ 'ਤੇ ਮੈਂ ਗੱਲਬਾਤ ਕਰਦੀ ਰਹੀ ਹਾਂ ਔਰ ਅੱਜ ਇਹਨਾਂ ਦੇ ਸੰਸਕਾਰ 'ਤੇ ਮੈਨੂੰ ਖੁਦ ਬਹੁਤ, ਕਿਉਂਕਿ ਮੈਂ ਵੀ ਛੋਟੇ ਛੋਟੇ ਬੱਚੇ ਦੇਖੇ ਹੋਏ ਆ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।